ਅੱਜ Malerkotla ਵਿਖੇ ਪੰਜਾਬ ਵਕਫ਼ ਬੋਰਡ ਦੀ ਮੀਟਿੰਗ ਹੋਈ। ਪੰਜਾਬ ਵਕਫ਼ ਬੋਰਡ ਦੀ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਹਾਜੀ ਮੁਹੰਮਦ ਅਵੈਸ ਨੇ ਦੱਸਿਆ ਕਿ ਅੱਜ ਦੀ ਮੀਟਿੰਗ ਦੌਰਾਨ ਮੁਲਾਜ਼ਮਾਂ ਦੇ ਫੰਡ ਰਿਲੀਜ਼ ਕੀਤੇ ਗਏ ਹਨ। ਤਿੰਨ ਕਮੇਟੀਆਂ ਪ੍ਰਾਪਰਟੀ, ਸਿੱਖਿਆ ਅਤੇ ਫੰਡ ਸੰਬੰਧੀ ਬਣਾਈਆਂ ਗਈਆਂ ਹਨ। ਉਹਨਾਂ ਦੱਸਿਆ ਕਿ ਪੈਨਸ਼ਨਾਂ ਖਾਤਿਆਂ ਦੇ ਵਿੱਚ ਪਾ ਦਿੱਤੀ ਗਈ ਹੈ। ਇੱਕ ਸਵਾਲ ਦੇ ਜਵਾਬ 'ਚ ਉਹਨਾਂ ਕਿਹਾ ਕਿ ਨਜਾਇਜ਼ ਕਬਜ਼ਿਆਂ ਸੰਬੰਧੀ ਇੱਕ ਸਪੈਸ਼ਲ ਮੀਟਿੰਗ ਰੱਖੀ ਜਾਵੇਗੀ।
ਮੀਟਿੰਗ 'ਚ ਸਾਡੇ ਜਿਹੜੇ ਸੈਂਕਸ਼ਨ ਕੀਤੇ ਨੇ ਕੁਝ ਫੰਡ ਜਿਹੜੇ ਅਹ, ਮ- ਹੁੰਦੇ ਨੇ ਈਅਰ ਐਂਡਿੰਗ ਦੇ ਮੁਲਾਜ਼ਮਾਂ ਦੇ, ਉਹ ਸੈਂਕਸ਼ਨ ਕੀਤੇ ਨੇ। ਬਾਕੀ ਕੁਝ ਅਸੀਂ ਫਰਦਰ ਮੀਟਿੰਗ ਪੈਂਡਿੰਗ ਰੱਖੀ।
ਉਹਨੂੰ ਕੋਈ ਵਿਜ਼ਨ ਤਿਆਰ ਕੀਤਾ ਜੀ ਕਿ ਅੱਗੇ ਲਈ ਚਲੋ?
ਹੁਣ ਸਕੂਲ 'ਚ ਵਿਜ਼ਨ ਤਿਆਰ ਕੀਤਾ ਹੈ, ਅਸੀਂ ਤਿੰਨ ਤਰ੍ਹਾਂ ਦੇ ਕਮੇਟੀਆਂ ਬਣਾਈਆਂ ਨੇ, ਜਿਹੜੇ ਦੇਖਣਗੇ ਪ੍ਰਾਪਰਟੀ ਦੇ ਇਸ਼ੂਜ਼ ਜੋ ਹੋਣਗੇ ਔਰ ਕੁਝ ਦੇਖਣਗੇ ਜਿਹੜੇ ਫੰਡਸ ਵਗੈਰਾ ਜਾਂਦੇ ਨੇ, ਜਿਵੇਂ ਬੇਵਾ ਦਾ ਪੈਨਸ਼ਨ ਹੈ ਔਰ ਇਮਾਮਾਂ ਦੇ ਨੇ, ਉਹ ਇੱਕ ਦੇਖਣਗੇ ਔਰ ਐਜੂਕੇਸ਼ਨ ਦੀ ਕਮੇਟੀ ਦੇਖੇਗੀ। ਪੂਰੇ ਵਕਫ ਬੋਰਡ ਨੂੰ ਅਸੀਂ ਤਿੰਨ ਕਮੇਟੀਆਂ 'ਚ ਵੰਡ ਦਿੱਤਾ।
ਜੀ।
ਹਾਂਜੀ, ਉਹਦੇ ਸੁਪਰਵਿਜ਼ਨ ਚੇਅਰਮੈਨ ਕਰਨਗੇ।
ਜੀ, ਤੇ ਉਹਨਾਂ ਕਮੇਟੀਆਂ ਦੀ ਡੇਟ ਕੋਈ ਮੈਂਬਰ ਲਾਏ ਨੇ ਜੀ ਉੱਪਰ?
ਹਾਂਜੀ, ਮੈਂਬਰ ਲਗਾਏ।
ਕਿਵੇਂ ਕਿਵੇਂ ਲਾਏ ਨੇ, ਥੋੜ੍ਹਾ ਜਿਹਾ ਦੱਸ ਦਿਓ।
ਜਿਵੇਂ ਕਿ ਜਿਹੜੇ ਫੰਡ ਦੇਖਣਗੇ ਪ੍ਰਾਪਰਟੀ ਦਾ, ਉਹ ਡਾਕਟਰ ਅਨਵਰ ਸਾਹਿਬ ਔਰ ਸ਼ਮਸ਼ਾਦ ਸਾਹਿਬ ਔਰ ਆਪਣੇ ਕਾਦਰ ਸਾਹਿਬ ਦੇਖਣਗੇ। ਹਾਂਜੀ, ਐਜੂਕੇਸ਼ਨ ਦਾ ਮੈਂਨੇ ਖਾਸ ਤੌਰ ਪਰ ਆਪਣੇ ਕੋਲ ਰੱਖਿਆ ਹੈ। ਬਾਕੀ ਅਜੇ ਨੈਕਸਟ ਮੀਟਿੰਗ ਵਿੱਚ ਡਿਸਾਈਡ ਕਰਾਂਗੇ ਕਿ ਮਸਜਿਦਾਂ ਦਾ ਉਹਨਾਂ ਦਾ ਕੌਣ ਦੇਖੇਗਾ।
ਸਰ, ਇਸ ਵਾਰ ਜਿਹੜੀ ਪੈਨਸ਼ਨ ਹੈ ਵੀ ਹਜੇ ਤੱਕ ਨਹੀਂ ਪਈਆਂ ਵਕਫ ਬੋਰਡ ਦੀਆਂ, ਜਾਂ ਸ਼੍ਰੀ ਦੇ ਮਹੀਨੇ ਦੇ ਕੇ ਲਗਾਇਆ, ਕਦੋਂ ਤੱਕ ਪੈ ਜਾਣਗੇ?
ਹਾਂਜੀ ਹਾਂਜੀ। ਹਾਂਜੀ, ਹਾਂਜੀ। ਮੇਰੇ ਖਿਆਲ ਜੀ ਇਸ ਤੋਂ ਪਹਿਲਾਂ ਪੈ ਜਾਣਗੇ ਜੀ। ਪੈ ਜਾਣਗੇ ਹਾਂ, ਇਸ ਤੋਂ ਪਹਿਲਾਂ ਹਾਂ, ਪੈ ਚੁੱਕੀਆਂ, ਪੈ ਚੁੱਕੀਆਂ,
ਸਰ,
ਪੈ ਚੁੱਕੀਆਂ।
ਇੱਕ ਨਜਾਇਜ਼ ਜਿਹੜੇ ਕਬਜ਼ੇ ਹੋ ਰਹੇ ਨੇ ਪ੍ਰਾਪਰਟੀ ਦੇ ਵਕਫ ਬੋਰਡ ਦੇ ਉੱਤੇ, ਉਹ ਵੀ ਕਦੋਂ ਮਤਲਬ ਮਤਲਬ ਤੁਹਾਡੇ ਵੱਲੋਂ ਕੋਈ ਉਪਰਾਲਾ ਕੀਤਾ ਜਾਵੇ?
ਹਾਂਜੀ। ਇਨਸ਼ਾਅੱਲਾ ਇਸ ਤੋਂ ਬਾਅਦ ਅਸੀਂ ਫਰਦਰ ਜਿਹੜੀ ਮੀਟਿੰਗ ਰੱਖੀ ਹੈ, ਉਸੇ ਇਸ਼ੂ ਪਰ ਰੱਖੀ ਹੈ ਜੀ।
ਕੀ ਪੈਨਸ਼ਨਾਂ ਵਗੈਰਾ ਵਧਾਈਆਂ ਜਾ ਰਹੀਆਂ ਕੁਝ ਨਵੀਆਂ ਫਿਰ ਇਸ ਨਾਲ?
ਹਜੇ ਨਹੀਂ, ਹਜੇ ਫਿਲਹਾਲ ਨਹੀਂ ਜੀ। ਹਾਂਜੀ, ਹਜੇ ਫਿਲਹਾਲ ਇੱਕ ਵਾਰੀ ਸਾਨੂੰ ਦੇਖ ਲੈਂਦੇ ਸਾਰਾ ਸੈਟਅਪ, ਉਸ ਤੋਂ ਬਾਅਦ ਗੁੰਜਾਇਸ਼ ਹੋਗੀ ਤਾਂ ਜ਼ਰੂਰ ਵਧਾਵਾਂਗੇ।